ਹਾਂਜੀ, ਕੀ ਹਾਲ ਹੈ ਸਾਰੇ ਵੀਰਾਂ ਦਾ? ਹੋਰ ਕੀ ਬੰਦਾ ਹੈ? ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ ਘਰ ਪਰ ਠੀਕ ਹੈ। ਲਓ ਜੀ, ਕਰਦੇ ਆ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ। ਮੀ ਐਂਡ ਮਾਈ ਸਾਥੀ ਲਿਓ ਪ੍ਰੀਤ ਨੇ। ਇਹ ਯਾਰ ਬਹੁਤ ਤੰਗ ਕਰਨ ਲੱਗਾ ਤੜਕ ਤੜਕ ਨੂੰ, ਇਹਨੂੰ ਆਦਤ ਹੀ ਪੈ ਗਈ ਤਾਂਹ ਚੜ੍ਹ ਕੇ ਬਹਿਣ ਦੀ। ਓਏ ਲਿਓ, ਓਏ ਚੱਲ ਥੱਲੇ। ਦੇਖੋ ਲੈ, ਨਜ਼ਾਰਾ ਆਈ ਜਾਂਦਾ, ਕੂਲਰ ਚੱਲੀ ਜਾਂਦਾ, ਚੰਗਾ ਬੈੱਡ ਹੈ। ਕਹਿੰਦਾ ਮਾਲਕਾ ਸਵਾਦ ਹੈ, ਤਾਂ ਮੈਂ ਚੱਲ ਪੈ ਜਾ, ਕੋਈ ਗੱਲ ਨਹੀਂ। ਤੇ ਬਸ ਠੀਕ ਹੈ ਬ్రో, ਉੱਠਦੇ ਹੈਗੇ, ਕੰਮ ਧੰਦਾ ਤਾਂ ਕੋਈ ਕਰਨਾ ਨਹੀਂ, ਕਬੂਤਰ ਤਾਂ ਬੰਦ ਹੈ। ਤੇ ਚਲੋ ਆ ਕਬੂਤਰੀ ਦੀ ਮੈਡੀਸਿਨ ਵਗੈਰਾ ਨਾ ਲਾ ਦਿੰਦੇ ਆ ਵਿਚਾਰੇ ਨੂੰ, ਟੀਕੇ ਟੂਕੇ ਲਾਉਣੇ ਜਿਹੜੇ ਮੁੜ ਕੇ ਗਰਮੀ ਹੋ ਜਾਂਦੀ ਹੈ ਯਾਰ। ਹੁਣ ਉੱਠ ਕੇ ਤੁਰ ਪਈ ਬਈ, ਹੁਣ ਤਾਂ ਕੰਮ ਫਾਇਦੇ 'ਚ ਹੈ, ਹੁਣ ਕੋਈ ਚੱਕਰ ਨਹੀਂ। ਹੁਣ ਉੱਠ ਕੇ ਖੜੀ ਹੋਈ, ਕਬੂਤਰੀ ਕੰਡੀਸ਼ਨ 'ਚ ਬਹੁਤ ਫਰਕ ਹੈ। ਕੱਲ੍ਹ ਤੱਕ ਆਪਾਂ ਨੂੰ ਪ੍ਰੋਪਰ ਪਰਸੋਂ ਤੱਕ ਸੈੱਟ ਕਰ ਦਾਂਗੇ ਆਪਾਂ, ਠੀਕ ਹੈ। ਦਾਣੇ ਦੇ ਕਰਕੇ ਦੋ ਤਿੰਨ ਦਿਨਾਂ ਖੁੱਡੇ ਛੱਡ ਦਾਂਗੇ। ਤੇ ਕਬੂਤਰ ਕਾਤਰ ਜਾਲ ਚ ਪਾ ਰਿਹਾ ਧੁੱਪੇ ਹਨਾ। ਜੀ ਮੇਰੇ ਵੀਰੋ, ਉੱਠ ਪਏ ਜੀ ਤੇ ਉੱਠਣ ਸਾਰ ਕਬੂਤਰੀ ਨੂੰ ਮੈਡੀਸਨ ਦੇਤੀ ਸੁਬਾਹ ਦੇ ਟਾਈਮ ਦੀ। ਦਵਾਈਆਂ ਦੇਣੀਆਂ ਬਾਹਲੇ ਤਰ੍ਹਾਂ ਦੀਆਂ ਵਿਚਾਰੇ ਨੂੰ ਹਨਾ। ਇੱਕ ਮਿੰਟ, ਉਹਦਾ ਕੂਲਰ ਨਹੀਂ, ਕੂਲਰ ਚੱਲਦਾ ਰਹਿੰਦੇ, ਇੱਕ ਬੰਦ ਹੀ ਕਰ ਦਿਆ ਯਾਰ। ਬਾਹਰਲਾ ਲਾਈਟ ਵੀ ਬੰਦ ਕਰਤਾ। ਇੱਕ ਮਿੰਟ, ਉਧਰ ਉਹ ਵੀ ਕਰਦੇ ਆ, ਉਹ ਵੀ ਕਰਦੇ ਆ। ਜਾਨਵਰ ਜਨਵਰ ਪਾਉਣੇ ਆ ਧੁੱਪੇ। ਉਸ ਅੱਜ ਦੱਸੀ ਜਾਂਦਾ ਸੀਗਾ ਮੈਂ ਵੀ ਦਵਾਈਆਂ ਦੇਣੀਆਂ ਹੁੰਦੀਆਂ ਬਾਹਲੇ ਤਰ੍ਹਾਂ ਦਾ ਕਬੂਤਰੀ ਨੂੰ ਹਨਾ, ਲਗਭਗ ਵੀ ਚਾਰ ਪੰਜ ਛੇ ਤਰ੍ਹਾਂ ਦੀਆਂ। ਫਿਰ ਉਹ ਇੱਕਦਮ ਤਾਂ ਦੇ ਨਹੀਂ ਸਕਦੇ, ਹੌਲੀ ਹੌਲੀ 2-2 ਘੰਟਿਆਂ ਦੀ, ਘੰਟੇ ਘੰਟੇ ਦੇ ਵਿੱਚ ਤੋਂ ਸਾਰੀਆਂ ਦਵਾਈਆਂ ਦੇ ਦਿੰਦੇ ਆ। ਜਿਵੇਂ ਜਿਵੇਂ ਠੀਕ ਹੋਈ ਜਾਊਗੀ, ਉਵੇਂ ਉਵੇਂ ਡੋਜ਼ ਘਟਾਉਂਦੇ ਜਾਵਾਂਗੇ ਦਵਾਈਆਂ ਦੀ। ਹਾਂਜੀ ਮੇਰੇ ਦੋਸਤੋ, ਤੇ ਨਵੇਂ ਕਬੂਤਰ ਕਬੂਤਰੀਆਂ ਪਾਤੇ ਬਈ ਧੁੱਪੇ, ਠੀਕ ਹੈ। ਛੇ ਕਬੂਤਰੀਆਂ, ਸੱਤ ਕਬੂਤਰ ਹਨਾ। ਜਦੋਂ ਦਾਣੇ ਪਾਉਣ ਦਾ ਟਾਈਮ ਹੋਇਆ ਉਦੋਂ ਲਾਹ ਦਿਆਂਗੇ, 11-12 ਵਜੇ ਲਾਹੇ ਕਰ ਦਿਆਂਗੇ ਅੰਦਰ ਇਹਨਾਂ ਨੂੰ। ਫਿਰ ਦਾਣਿਆਂ ਨਾਲ ਡਕਾ ਕੇ ਤੇ ਆਥਣੇ 3 ਕੁ ਵਜੇ ਨਵ੍ਹਾਵਾਂਗੇ ਵੀ, ਠੀਕ ਹੈ। ਸਾਰੇ ਕਬੂਤਰਾਂ ਨੂੰ ਨਵ੍ਹਾ ਦਿਆਂਗੇ, ਉਦੋਂ ਬਾਅਦ ਕਬੂਤਰਾਂ ਨੂੰ ਨਵ੍ਹਾ ਦਿਆਂਗੇ। ਬਾਈ ਯਾਰ ਕਬੂਤਰਾਂ, ਤਿੰਨ ਕਬੂਤਰਾਂ ਇਹਨਾਂ ਰੰਗ ਲਾ ਬੈਠੇ, ਪਤਾ ਨਹੀਂ ਲੱਗਿਆ ਬਾਈ ਯਾਰ ਭੁਲੇਖੇ ਨਾਲ ਐਤਕੀਂ ਫਿਰ ਹਨਾ। ਚਲੋ ਜਿਨ੍ਹਾਂ ਦੇ ਨਹੀਂ ਲਾਏ ਉਹਨਾਂ ਨੂੰ ਨਵ੍ਹਾ ਦਿਆਂਗੇ। ਬਾਕੀ ਮੈਂ ਵੀ ਵਿਹਲੇ ਹਾਂ ਹੁਣ, ਕੋਈ ਨਾ ਕੋਈ ਹੋਰ ਕੰਮ ਧੰਦਾ ਕਰ ਲਗੇ। ਬਾਕੀ ਚੋਬਰ ਵੀ ਆ ਗਿਆ, ਮੈਨੂੰ ਬਾਹਰ ਮੂੰਹ ਤਾਂ ਤਾਂਹ ਚੱਕਣਾ ਨਹੀਂਗਾ। ਹੁਣ ਅੰਦਰ ਕਮਰੇ ਦੀ ਸੈਟਿੰਗ ਕਰ ਦਈਏ ਨਾ ਵੀ ਜਿੰਨੀਆਂ ਆਪਣੀਆਂ ਅੰਗਰੇਜ਼ੀ ਦਵਾਈਆਂ ਹੋ ਗਈਆਂ, ਠੀਕ ਆ, ਦਵਾਈਆਂ ਦੇ ਤਾਂ ਭਰੇ ਪਏ ਆ ਬਈ ਯਾਰ। ਉਹ ਤੇਰੀ ਭੈਣ ਨੂੰ ਇਹ ਤਾਂ ਹੋਰ ਹੀ ਸਮਾਨਾ ਜਿਹਾ ਪਿਆ ਸੀ ਕੱਲ੍ਹ ਤੋਂ ਇਸ ਕੰਮ। ਦਵਾਈਆਂ ਦੀਆਂ ਤਾਂ ਭਰੀਆਂ ਪਈਆਂ ਅਲਮਾਰੀਆਂ ਨਾ, ਦੇਸੀ ਅੰਗਰੇਜ਼ੀ ਸਾਰੇ ਬੰਨਾਂ ਦੀਆਂ। ਮੈਂ ਵੀ ਸਾਰੀਆਂ ਚੱਕ ਚੱਕ ਕੇ ਨਾ ਸੈਟਿੰਗ ਚ ਲਾ ਦਈਏ ਜਮਾਂ। ਐਕਸਪਾਇਰੀ ਡੇਟ ਵਾਲੀਆਂ ਬਾਹਰ ਕੱਢ ਦਾਂ, ਕੰਮ ਕੰਮ ਦੀਆਂ ਡੱਬਿਆਂ ਡੁੱਬਿਆਂ 'ਚ ਪਾ ਕੇ ਐਨ ਚਿਣ ਮਿਣ ਕੇ ਤੇ ਸਿਰਾ ਲਾ ਕੇ ਰੱਖ ਦਿੰਦੇ ਹੈਗੇ।
ਹਾਂਜੀ ਮੇਰੇ ਵੀਰੋ, ਆ ਕੇ ਹੋ ਗਈ ਰਿਪੋਰਟ ਤੇ ਇਧਰ ਉਹ ਅਲਮਾਰੀ ਦੀ ਸੈਟਿੰਗ ਕਰਤੇ ਐਨ ਜਮਾਂ ਇੱਕ ਨੰਬਰ ਬਣਾਤਾ ਕੰਮ। ਹਾਂਜੀ ਮੇਰੇ ਵੀਰੋ, ਆ ਗਏ ਜੀ ਇਧਰਲੇ ਘਰੇ ਲਿਓ ਵਾਸਤੇ ਰੋਟੀ ਤੇ ਲੱਸੀ ਲੈ ਕੇ। ਬਾਕੀ ਹਜੇ ਖੇਤ ਜਾਣਾ ਯਾਰ ਹਨਾ, ਕਣਕ ਵੱਢਦੇ ਮੈਨੂੰ ਲੱਗਦਾ ਕਿ ਟਰੈਕਟਰ ਜਿਹਾ ਮੰਗਾਇਆ ਸੀ, ਕਹਿੰਦੇ ਛੱਡ ਕੇ ਆ ਖੇਤ। ਫੋਨ ਆਇਆ ਤਾਂ ਆਹ ਟਾਈਮ ਮੈਂ ਆਪ ਰੋਟੀ ਖਾਣ ਲੱਗਦਾ, ਮੈਂ ਕਿਹਾ ਲਿਓ ਨੂੰ ਪਾ ਹੀ ਆਵਾਂ ਤੇ ਫੇਰ ਹੀ ਖੇਤ ਚੱਲਾਂਗੇ। ਆਇਆ ਲਿਓ। ਹਾਂਜੀ, ਚੱਲ ਪਏ ਜੀ ਖੇਤ ਨੂੰ। ਇੱਕ ਮਿੰਟ ਜੀ, ਅੱਗੇ ਪਹੁੰਚ ਗਏ ਜੀ, ਮਤਲਬ ਹਜੇ ਪਿੱਛੇ ਹੀ ਆ ਭਾਈ। ਉਹ ਮੈਨੂੰ ਆਏਂ ਨਹੀਂ ਤੱਕ ਆਉਂਦੀ ਯਾਰ, ਇਹ ਟਰਾਲੀ ਚੱਲ ਹੈ ਤਾਂ ਖਾਲੀ। ਇੱਥੋਂ ਪਈ ਦਾ ਤੇ ਵਾਹਣ ਦਾ ਵਾਹਵਾ ਫਰਕ ਆ ਯਾਰ ਹਨਾ, ਫੁੱਟ 1.5 2 ਫੁੱਟ ਨੀਵਾਂ ਯਾਰ। ਠੀਕ ਆ, ਹੁਣ ਆ ਕੇ ਕੰਮ ਕੜਿੱਚ ਕਰਦਾ, ਲਾਹੁੰਦਾ ਚੜ੍ਹਾਉਂਦਾ ਹੈ ਤਾਂ ਇਹੋ ਜਿਹੇ ਡਰਾਈਵਰ ਹੀ ਆ ਭਰਾਵਾ। ਖੇਤ ਤਾਂ ਕਦੇ ਆਈਦਾ ਬਸ ਬੀਜਣ ਜਾਂ ਵੱਢਣਾ ਹਨਾ। ਚਲੋ ਕੋਈ ਨਾ, ਦੇਖਦੇ ਆ। ਬਾਕੀ ਦਮਣੀ ਬਣਾਈ ਦਾ ਤੂੜੀ ਅੱਜ। ਚੋਬਰ ਪਤਾ ਨਹੀਂ ਘਰੇ ਕੀ ਕਰੀ ਜਾਂਦਾ ਯਾਰ। ਆ ਗਏ ਇੱਧਰਲੇ ਘਰੇ ਬਈ ਖੇਤ ਤੋਂ, ਬਸ ਖੇਤ ਟਰੈਕਟਰ ਹੀ ਛੱਡਣ ਗਏ ਸੀ ਯਾਰ। ਉਹਨੇ ਆਪ ਹੀ ਕਹਿਤਾ ਹਨਾ, ਕਹਿੰਦਾ ਤੂੰ ਜਾ ਵੜ ਘਰੇ ਨਾ। ਮੈਂ ਕਿਹਾ ਚੰਗੀ ਗੱਲ ਆ, ਮੈਂ ਤਾਂ ਬਹਾਨਾ ਹੀ ਭਾਲਦਾ ਸੀਗਾ। ਤੇ ਹੁਣ ਕਬੂਤਰ ਲਾਹ ਦੇ ਅੰਦਰ ਜਿਹੜੇ ਜਾਲਾਂ 'ਚ ਪਾਏ, ਫਿਰ ਦਾਣੇ ਦੂਣੇ ਪਾਵਾਂਗੇ ਤੇ ਫਿਰ ਦੋ ਸੌਵਾਂਗੇ। ਮੈਂ ਜਮਾਂ ਐਨ ਵਿਹਲੇ ਦਿਨ ਟਪਾਉਣੇ ਹੈਗੇ, ਜਮਾਂ ਵਿਹਲੇ। ਹਾਂਜੀ, ਤੇ ਜਾਨਵਰ ਲਾਹ ਤੇ ਅੰਦਰ। ਵੈਸੇ ਤਾਂ ਦਾਣੇ ਪਾਉਣ ਲੱਗਦਾ ਸੀਗਾ ਮੈਂ ਵੀ, ਦਾਣੇ ਦੂਣੇ ਕਰ ਦੇਣਾ ਰੈਡੀ ਹਨਾ, ਤੇ ਮੈਨੂੰ ਮਾੜਾ ਜਿਹਾ ਪੈ ਗਿਆ ਕੰਮ ਭਾਈ। ਮੈਂ ਮਲੋਟ ਆਖੀ ਜਾਨਾ, ਭੁੱਲ ਗਿਆ ਉੱਥੇ। ਲੰਬੀ ਨਹੀਂ, ਪੰਜਾਬੇ ਜਾਇਆ ਯਾਰ, ਲੰਬੀ ਦੇ ਨਾਲ ਹੀ ਹੈ ਪਿੰਡ। ਤੇ ਫਿਰ ਆ ਕੇ ਦਾਣਾ ਪਾਣੀ ਪਾਉਣੇ ਇਹਨੂੰ ਚੰਗਾ। ਕੇਰਾਂ ਕਬੂਤਰ ਲਾਹ ਤੇ ਆਪਾਂ ਅੰਦਰ। ਲਓ ਜੀ, ਤੇ ਰੱਖ ਦਈਏ ਦਾਣੇ ਕਬੂਤਰਾਂ ਨੂੰ, ਉੱਡਣ ਵਾਲਿਆਂ ਨੂੰ। ਉੱਡਣ ਨੂੰ ਪਹਿਲਾਂ ਰੱਖ ਦਈਏ ਤੇ ਉਹ ਤੋਂ ਬਾਅਦ ਫਿਰ ਆ ਕੇ ਰੱਖਾਂਗੇ ਵੱਡਿਆਂ ਨੂੰ। ਆਇਓ, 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 ਆਇਓ ਪੁੱਤ। ਬੈਠ ਕੱਲ ਨੂੰ ਰੱਖਦੇ ਵੀ ਦੂਜੇ ਦੋਵੇਂ ਖੁੱਡਿਆਂ 'ਚ ਰੱਖ ਦਈਏ। ਇਹ ਪਏ ਜੀ ਦੋਵੇਂ ਖੁੱਡਿਆਂ ਵਾਲਿਆਂ ਦੇ ਦਾਣੇ ਰੈਡੀ ਕੀਤੇ, ਠੀਕ ਹੈ। ਤੇ ਵੱਡਿਆਂ ਨੂੰ ਥੋੜ੍ਹਾ ਜਿਹਾ ਟਾਈਮ ਠਹਿਰ ਕੇ ਰੱਖਾਂਗੇ ਆਪਾਂ, ਘੰਟਾ ਕੁ। ਫਿਰ ਇਹਨਾਂ ਨੂੰ ਰੱਖ ਚੱਲੀਏ ਮੁੜ ਕੇ, ਮੈਂ ਮਾੜਾ ਜਿਹਾ ਖਾਣਾ ਕੰਮ, ਫਿਰ ਤੋਂ ਬਾਅਦ ਆ ਕੇ ਨਾਲੇ ਪਾਣੀ ਪੂਣੀ ਪਾਵਾਂਗੇ ਇਹਨਾਂ ਨੂੰ। ਆਇਓ, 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 ਆਇਓ ਪੁੱਤ। ਹੁਣ ਆ ਗਈ ਕਬੂਤਰਾਂ ਦੀ ਵਾਰੀ। ਆਇਓ, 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 ਆਇਓ ਪੁੱਤ। ਹਾਂਜੀ ਮੇਰੇ ਵੀਰੋ, ਚੱਲੇ ਆ ਜੀ ਪਿੰਡ ਨੂੰ।
ਲੰਬੀ ਤੋਂ ਹੁੱਕਾ ਕਰ ਲਿਆ ਗਿੱਲਾ ਬਈ, ਠੀਕ ਹੈ। ਗਰਮੀ ਅੱਜ ਬਹੁਤ, ਬਹੁਤ, ਬਹੁਤ ਹੀ ਜ਼ਿਆਦਾ ਹੈ। ਅੱਜ ਹੈਗਾ ਜੀ 43 ਡਿਗਰੀ, ਲਗਭਗ 43 ਡਿਗਰੀ ਟੈਂਪਰੇਚਰ ਆ ਬਾਬਿਓ। ਤੇ ਬਸ ਛੇਤੀ ਛੇਤੀ ਚੱਲਦੇ ਆ ਪਿੰਡ ਯਾਰ ਹਨਾ, ਫਿਰ ਕਬੂਤਰਾਂ ਨੂੰ ਦਾਣਾ ਪਾਣੀ ਪਾ ਕੇ ਤੇ ਨਹਾ ਨੂਹ ਕੇ ਸੌਂ ਜਾਂਗੇ, ਬਸ ਆਹੀ ਜ਼ਿੰਦਗੀ ਰਹੀ ਆ ਆਪਣੀ। ਹਾਂਜੀ ਮੇਰੇ ਦੋਸਤੋ, ਆ ਗਏ ਜੀ ਘਰੇ। ਆਉਂਦੇ ਇੱਕ ਸਟਿੰਗ ਫੜ ਲਏ, ਉਹ ਵੀ ਨਵਾਂ ਮਾਡਲ ਭਾਈ, 2025 ਟੌਪ ਮਾਡਲ ਸਟਿੰਗ, ਸੁਨਹਿਰੀ ਸਟਿੰਗ। ਸਿਉਣਾ ਪਾ ਕੇ ਦਿੱਤਾ ਜੀ, ਕਹਿੰਦੇ ਸਿਉਣਾ ਭਸਮ। ਮੈਂ ਵੀ ਕੋਈ ਚੱਕਰ ਨਹੀਂ, ਇਹ ਲੈ ਚੱਲਦੇ ਆ। ਚਲੋ ਮੋਟਰਸਾਈਕਲ ਕਰਕੇ ਅੰਦਰ, ਕਬੂਤਰਾਂ ਨੂੰ ਦਾਣੇ ਹੀ ਪਾਉਣਾ। ਗਰਮੀ ਬੜੀ ਹੈ, ਨਜ਼ਾਰਾ ਆ ਗਿਆ। ਕਿਤੇ ਆਹ ਦਿਨ ਹਜੇ ਕਬੂਤਰ ਫਿਰਦੇ ਹੁੰਦੇ ਸੀ ਘਰੇ, ਤੇ ਹੁਣ ਤਾਂ ਭਾਈ ਉਹਦੇ ਅੱਖ ਨੂੰ ਗੋਲ ਹੋਏ ਪਿਆ ਜੀ, ਹੁਣ ਤਾਂ ਖੁੱਡਿਆਂ ਨੂੰ ਜਿੰਦੇ ਲਾ ਰੱਖੇ ਆ। ਸੱਚੀ ਪਿਛਲੇ ਵਾਰੀ ਜੇ ਤੁਹਾਡੇ ਯਾਦ ਹੋਵੇ, ਇਹ ਤਾਂ ਹਜੇ ਤਾਂ 43 ਆ, 44, 44, 45, 45 ਡਿਗਰੀ ਟੈਂਪਰੇਚਰ 'ਚ ਟੂਸੇ ਡੰਡੇ ਲਈ ਘਰੇ ਫਿਰਦੇ ਸੀ 2-2, 2:30, 2:30 ਵਜੇ ਤੱਕ ਹਨਾ। ਪੁਰਾਣੇ ਦਿਨ ਭਾਈ, ਚਲੋ ਕੋਈ ਨਾ, ਪੁਰਾਣੇ ਨੂੰ ਭੁੱਲ ਕੇ ਨਵੀਆਂ ਯਾਦਾਂ ਤਾਜ਼ੀਆਂ ਕਰਾਂਗੇ, ਬਾਬੇ ਨੇ ਕਿਰਪਾ ਕੀਤੀ। ਹਾਂਜੀ ਬਾਬਿਓ, ਓਕੇ ਹੋ ਗਈ ਰਿਪੋਰਟ। ਉੱਡਣ ਵਾਲੇ ਕਬੂਤਰਾਂ ਨੂੰ ਦਾਣੇ ਵੀ ਪਾਤੇ ਤੇ ਪਾਣੀ ਵੀ ਪਾਤਾ ਤੇ ਵਿੱਚ ਅੱਜ ਲਿਵ 52 ਵੀ ਪਾਤੀ ਹਨਾ। ਮੈਂ ਚੱਲ ਇੱਕ ਦਿਨ ਪਾ ਦਈਏ, ਕੀ ਹੁੰਦਾ। ਮੈਂ ਵਿਖਾਈ ਨਹੀਂ ਕਦੇ ਇਹਨਾਂ ਨੂੰ, ਮੈਨੂੰ ਲੱਗਦਾ ਕੋਈ 2-3 ਮਹੀਨਿਆਂ ਤੱਕ ਕਰੀ ਪਾਉਣੇ ਹੁੰਦੇ ਸ਼ਾਇਦ, ਉਹ ਵੀ ਪਾਸੇ ਪਾਈ ਨਹੀਂ, ਮੇਰੇ ਯਾਦ ਹੀ ਨਹੀਂ ਲਾਸਟ ਟਾਈਮ ਕਦੋਂ ਪਾਈ ਸੀਗੀ। ਤੇ ਲੀਓ ਨੂੰ ਮੈਂ ਬੰਨ੍ਹਤਾ ਸੀ ਘਰੇ ਇੱਥੇ ਹਨਾ, ਇਹਨੂੰ ਛੱਡ ਚੱਲੀਏ ਖੁੱਲ੍ਹਾ। ਤੇ ਹੁਣ ਆਪਾਂ ਚੱਲਦੇ ਆ ਖੇਤ ਕਣਕ ਵੱਢਣ। ਜੀ ਹਾਂ, ਕੀ ਹੋ ਗਿਆ? ਜੀ ਤਾਂ ਕਰਦਾ ਨਹੀਂ ਵੈਸੇ ਜਾਣ ਦਾ, ਪਰ ਜਾਣਾ ਪਊਗਾ। ਹਾਂ, ਗਰਮੀ ਬੜੀ ਦੀ ਵੱਸੋਂ ਬਾਹਰ ਆ ਵੀ ਪਈ ਗੱਲ। ਵੇਖ ਵੱਟ ਤੇ ਖਲੋ ਕੇ ਸੋਹਣੀਏ, ਕਿਵੇਂ ਜੱਟ ਦੀ ਕੰਬਾਈਨ ਚੱਲਦੀ। ਆਹ ਕਰਤਾਰ ਕੰਬਾਈਨਸ। ਓਕੇ ਰਿਪੋਰਟਾਂ ਹੀ ਵੱਢਦੇ ਆਂਗੇ ਬਸ, ਆਪਾਂ ਤਾਂ ਪਾਸੇ ਪਾਸੇ ਘੁੰਮਣਾ। ਉਹ ਆਇਆ ਡੱਕਾ ਵੱਢਣਾ ਤੇ ਦਾਤੀ ਲੈ ਕੇ ਨਹੀਂ ਆਏ ਬਾਬੇ। ਹਾਂਜੀ, ਚੱਲ ਪਏ ਦੂਜੇ ਖੇਤ ਭਾਈ। ਉਧਰਲੇ ਖੇਤ ਦਾ ਵੱਢਤੀ ਹੈ, ਠੀਕ ਹੈ, ਵੱਢੀ ਤਾਂ ਮਸ਼ੀਨ ਨੇ ਹੈ। ਆਪਾਂ ਤਾਂ ਪਾਸੇ ਪਾਸੇ ਭੱਜੇ ਜੇ ਫਿਰੇ, ਕਦੇ ਪਾਣੀ ਲਿਆਂਦਾ, ਕਦੇ ਚਾਹ ਲਿਆਂਦਾ, ਬਸ ਦੋ ਕੁ ਡੱਕੇ ਵੱਢਤੇ ਹਨਾ। ਇਹਨਾਂ ਨਾਲ ਆਏ ਹੋਏ ਵੀ ਲੈ ਭਾਈ ਹਿੱਸਾ ਪੈ ਕੋਈ ਅੱਧਾ ਗੱਟਾ ਕੱਟਾ ਚੱਕਣਾ ਸੌਖਾ ਹੀ ਘਰੋਂ ਕਣਕ ਦਾ, ਵੈਸੇ ਤਾਂ ਮਿਲਦੀ ਨਹੀਂ। ਚੱਲ ਫਿਰ ਵੀ ਆਪਦੀ ਉਹਦੇ ਆਖਣ ਨੂੰ ਕੀ ਕਹਿੰਦੇ ਹੁੰਦੇ ਆ, ਰੀੜ੍ਹੀ, ਰੀੜ੍ਹੀ ਲੈਣ ਜੋਗੇ ਹੋ ਜਾਂਗੇ। ਚੱਲ ਚੱਲਦੇ ਆਂ, ਚੌੜ ਕਰਦੇ ਆਂ ਭਰਾ, ਕਾਹਦੇ ਰੀੜੇ ਰੀੜੀਆਂ ਹਨਾ। ਤੇ ਬਸ ਇੱਧਰੋਂ ਵੱਢਤੀ ਕਣਕ, ਤੁਹਾਨੂੰ ਪਤਾ ਖੜੀ ਕਣਕ ਹੁੰਦੀ ਆ ਹਨਾ ਯਾਰ, ਹੱਥ ਨੂੰ 20-25 ਕਿੱਲੇ ਵੱਢ ਦਿੰਦੀ ਹੈ ਮਸ਼ੀਨ। ਤਾਂ ਕਰਕੇ ਤੇ ਸਾਰਾ 2-3 ਘੰਟੇ ਦਾ ਕੰਮ ਆਪਣੇ ਤਾਂ ਲਗਭਗ ਕਿੰਨੇ 8-10 ਕਿੱਲੇ ਹੋਣਗੇ ਲਗਭਗ, ਤਿੰਨ ਕੁ ਉੱਧਰ ਤੇ ਛੇ, ਹਾਂ ਬਸ ਉਹੀ 9-10 ਕਿੱਲੇ ਹੈਗੇ ਆ। ਕੁਛ ਉਹ ਵੱਡਾ ਟੱਕ ਸਰੋਂ ਵਾਲਾ ਪਿਆ ਆਪਣਾ, ਉਧਰੋਂ ਸਰੋਂ ਵੀ ਕਾਟ ਲਿਆਂਦੀ ਸੀ। ਗਾਹਾਂ ਜਾਂਦਾ ਹੈ ਬਾਈ ਭਤੀਜਾ ਟੇਕਪ੍ਰੀਤ ਸਿੰਘ ਲੈ ਕੇ ਸਕੂਟਰੀ, ਮਗਰ ਹੀ ਆਪਾਂ ਚੱਲ ਪਏ ਚਾਹ ਰੋਟੀਆਂ ਤੇ ਵਾਟਰ ਲੈ ਕੇ ਮੇਰੇ ਵੀਰੋ। ਪਹੁੰਚ ਗਏ ਜੀ ਦੂਜੇ ਖੇਤ, ਕਰਤੀ ਹੈ ਕਟਾਈ ਸਟਾਰਟ। ਮਗਰ ਮਗਰ ਅੱਗੇ ਅੱਗੇ ਵੱਡੀ ਮਸ਼ੀਨ, ਮਗਰ ਮਗਰ ਮਿੰਨੀ ਮਸ਼ੀਨ। ਉਹ ਕਹਿੰਦਾ ਡੱਕਾ ਤਾਂ ਵੀ ਆਉਂਦਾ ਨਹੀਂ, ਰੂਈ ਭੱਜਿਆ ਫਿਰਦਾ ਕਮਲਿਆਂ ਵਾਂਗੂ ਹਨਾ, ਮਗਰ ਦਾਤੀ ਚੱਕ ਕੇ। ਚੱਲ ਵਧੀਆ, ਪਰ ਟਾਈਮ ਟੱਪ ਜੂ ਇੰਨੇ ਤੇ। 1.5 ਘੰਟੇ ਦੀ ਖੇਡ ਰਹਿ ਗਈ ਸਾਰੀ ਇਹ ਮੇਰੇ ਹਿਸਾਬ ਨਾਲ ਤਾਂ। 1.5-2 ਘੰਟੇ ਵੱਢ ਦੇਣਾ ਇਹਨੇ ਜਮਾਂ ਕਲੀਅਰ ਕਰਕੇ। ਬਸ ਜੀ, ਥੋੜਾ ਹੀ ਕੰਮ ਰਹਿ ਗਿਆ, ਵੱਢਤੀ ਕਣਕ। ਪਾਸੇ ਫਿਰਦੇ ਫਿਰਦੇ ਨੇ ਗਲ ਚ ਪਾ ਕੇ ਮੂਕਾ, ਠੀਕ ਹੈ ਕਿ ਨਹੀਂ? ਇੰਨੀ ਕੁ ਰਹਿ ਗਈ ਬਸ, ਇੱਥੋਂ ਲੈ ਕੇ ਇੰਨੀ ਕੁ, ਇੰਨੀ ਕੁ। ਲਾਸਟ ਗੇੜਾ ਜੀ, ਠੀਕ ਹੈ, ਮਤਲਬ ਲਾਸਟ ਗੇੜਾ ਕੀ, ਬਸ ਆਪਾਂ ਜਾਣੇ ਹੀ ਪਹਿਲੀ ਵਾਰੀ ਤੇ ਲਾਸਟ ਵਾਰੀ ਆ। ਸਿੱਧਾ ਹੀ ਕੰਮ ਨਿਬੇੜ ਕੇ ਆਉਣਾ, ਸਿੱਧਾ ਹੀ ਛੇਂ ਤੇ ਲਾ ਕੇ ਆਉਣੀ ਆ ਬਾਬੇ ਹਨਾ। ਕੋਈ ਦਾਣੇ ਮੰਡੀ ਵਾਲੇ, ਕੋਈ ਝਾਰ ਵਾਲਾ ਨਹੀਂ, ਕੋਈ ਕੋਲ ਵਾਲਾ ਨਹੀਂ, ਸਿੱਧਾ ਕੰਡਾ ਕਰਾ ਕੇ ਉਹਨਾਂ ਨੂੰ ਕਾਟ ਕਟਾ ਕੇ ਕਿਲੋ 1.5 ਕਿਲੋ ਦੀ ਤੇ ਆਪਦਾ ਟੈਨਸ਼ਨ ਫਰੀ ਹਨਾ। ਛੇਪ ਲਗਭਗ ਦੇਣੀ ਗਿਆ ਬਾਬੇ ਅੱਜ। 6 ਵੱਜ ਗਏ ਹੋਣਗੇ, 6, 6:30। ਵੱਡੇ ਕਬੂਤਰਾਂ ਦਾ ਹਜੇ ਦਾਣਾ ਪਾਣੀ ਰਹਿੰਦਾ ਹੈਗਾ, ਉਹ ਵੀ ਕਰਨਾ ਹੈ ਜਾ ਕੇ। ਬਾਕੀ ਮੌਸਮ ਬੜਾ ਖਰਾਬ ਹੋ ਗਿਆ, ਦਿਨੇ ਤਾਂ ਦਿਨ ਬਹੁਤ ਗਰਮ ਸੀਗਾ, ਦੁਪਹਿਰੇ ਤਾਂ। ਹੁਣ ਠੰਡੀਆਂ ਹਵਾ ਚੱਲ ਪਈਆਂ, ਹਨੇਰੀ ਨੂਰੀ ਚੱਲ ਪਈ। ਟਾਣਾ ਨਾ
ਲੱਤ ਚੱਕ ਕੇ ਗੜਾਸੀ।
ਟਾਣਾ। ਪਤਾ ਲੱਗ ਹੀ ਗਿਆ ਕੌਣ ਰੌਲਾ ਪਾਈ ਜਾਂਦਾ ਕੋਲੇ। ਸੀਨੀਅਰ ਪਲੇਅਰ ਇਕੱਠੇ ਹੋ ਗਏ ਸਾਰੇ, ਗੇਮ ਪਾਣੀ ਲਾਵਾਂਗੇ। ਉਹ ਚੱਕਰ ਕੀ ਹੋਇਆ ਨਾ, ਇਹਦਾ ਤਣਗਾ ਆ ਗਿਆ, ਮੈਂ ਚੋਬਰ ਚੜਾ ਲਿਆ, ਮੈਂ ਕਿਹਾ ਆਇਆ ਬਹਾਵਾਂਗੇ ਛੇਤੀ ਛੇਤੀ। ਮੌਸਮ ਖਰਾਬ ਹੋ ਗਿਆ ਮੇਰੇ ਵੀਰੋ, ਤਾਂ ਕਰਕੇ। ਚੱਲਦੇ ਆਈ ਮੱਠੀ।
ਦੋ ਕਰੀ ਅੱਖਰੀ।
ਜਿਹੜੇ ਹਿਸਾਬ ਦੇ ਚਾਲ ਐ, 3 ਦਿਨਾਂ ਚ ਘਰੇ ਪਹੁੰਚ ਜਾਂਗੇ ਤੇ ਰੋਟੀ ਪਾਣੀ ਸਾਡਾ ਰਾਹ ਚ ਆਇਆ ਕਰੂਗਾ। ਊ ਕਿੱਡਾ ਵੇ ਦੂਜਾ ਲੱਗਦਾ ਇਹ ਟਰੈਕਟਰ। ਹਨੇਰਾ ਹੀ ਹੋ ਗਿਆ ਬਾਬੇ। ਉਹ ਲਾਸਟ ਟਰਾਲੀ ਹੁਣ ਭੇਜੀ ਆ ਘਰ ਨੂੰ ਬਈ, ਹੋ ਜਾਂਦੀ, ਠੀਕ ਹੈ ਕਿ ਨਹੀਂ? ਹੋ ਜਾਂਦੀ ਟਰਾਲੀ। ਤੇ ਇੱਧਰ ਟਰੈਕਟਰ ਕੱਢ ਕੇ ਉਹਨੂੰ ਦੇਦਾ ਕਰਾਂ ਮੈਂ ਹਨਾ, ਫਿਰ ਸੀਨੀਅਰ ਡਰਾਈਵਰ ਤੁਹਾਨੂੰ ਪਤਾ ਟਰੈਕਟਰ ਤੇ ਟਰਾਲਾ ਕੱਢ ਕੇ ਦੇਦਾ, ਕਣਕ ਸੀਗੀ ਟਰਾਲੇ 'ਚ। ਤੇ ਮੋਟਰਸਾਈਕਲ ਰਹਿ ਸੀ, ਉਹਨੂੰ ਸਿੱਧਾ ਰਾਹ ਪਾ ਕੇ ਦੇਤਾ ਆਪਣੇ ਬੰਦੇ ਨੂੰ ਜਿਹੜਾ ਕੰਮ ਤੇ ਹੁੰਦਾ, ਮੈਂ ਵੀ ਤੂੰ ਲੈ ਚੱਲ ਘਰੇ, ਮੈਂ ਮਗਰ ਮੋਟਰਸਾਈਕਲ ਲਿਆਉਣਾ ਹਨਾ ਆਪਣਾ ਧੂਮ 3। ਭੈਣ ਦੇਖੋ ਕੀ ਸੀਨ ਬਣਦਾ ਯਾਰ ਇੱਥੇ ਹਨਾ। ਰਾਤ ਨੂੰ, ਦਿਨੇ ਬੜਾ ਮਾਹੌਲ ਹੁੰਦਾ ਵਧੀਆ, ਠੰਡ ਹਨਾ, ਕਿਆ ਬਾਤਾਂ ਨੇ। ਰਾਤ ਨੂੰ ਇਕੱਲੇ ਬੰਦੇ ਨੂੰ ਤਾਂ ਡਰ ਲੱਗਦਾ, ਇੱਕ ਨਾਲ ਕੋਈ ਹੋਵੇ ਤਾਂ ਗੱਲ ਵੱਖਰੀ ਹੈ ਹਨਾ। ਇੱਕ ਮਿੰਟ, ਜਿੰਦੇ ਜੁੰਦੇ ਲਾ ਚੱਲੀਏ, ਘਰ ਨੂੰ ਚੱਲੀਏ ਬਾਬੇ, ਹਜੇ ਕਬੂਤਰਾਂ ਨੂੰ ਦਾਣੇ ਪਾਉਣੇ ਆ ਵੱਡਿਆਂ ਨੂੰ। ਇੱਧਰ ਉੱਤੇ ਵੀ ਕੰਮ ਰੋਮਾਂਚਕ ਹੀ ਹੈ ਜਮਾਂ। ਐਤਕੀ ਲਾਈ ਆ ਫਰਸ਼ ਫੁਰਸ਼ ਵਧੀਆ, ਤੇ ਬਸ ਇੱਥੇ ਬੈੱਡ ਦੀ ਕਮੀ ਹੈ ਇੱਕ। ਇੱਕ ਛੱਤ ਥੋੜੀ ਜਿਹੀ ਖੁੱਡਿਆਂ ਤੋਂ ਵੀ ਨੀਵਾਂ ਹਨਾ ਵੈਸੇ ਦੇਖਿਆ ਜਾਵੇ ਤਾਂ ਇਹ। ਚਲੋ ਕੋਈ ਨਾ, ਛੋਟੇ ਹੁੰਦੇ ਬਹੁਤ ਕੁਝ ਸੋਚਦੇ ਰਹੇ ਆ। ਵੀ ਦੀ ਇੱਕ ਪਾਸੇ ਐਂ ਵੀ ਜੀ ਕਰਨਾ ਸੀ ਖੇਤ ਰੱਖ ਲਈਏ, ਘਰੇ ਤਾਂ ਰੱਖਣ ਨਹੀਂ ਦਿੰਦੇ ਸੀਗੇ ਨਾ, ਫਿਰ ਇੱਥੇ ਰੱਖ ਲੈ। ਫਿਰ ਸੋਚਦੇ ਸੀ ਭਾਵੇਂ ਇੱਥੇ ਬਿੱਲੀ ਬੁੱਲੀ ਚੜ੍ਹ ਕੇ ਖਾ ਜੂ, ਗੇਟ ਗੂਟ ਨਹੀਂ ਲੱਗਿਆ। ਬੜੀਆਂ ਉਦੋਂ ਜੁਗਤਾਂ ਆਉਂਦੀਆਂ ਸੀ, ਉਹ ਵੇਲੇ ਘੈਂਟ ਸੀਗੇ ਯਾਰ। ਉਹਤੋਂ ਬਾਅਦ ਨਵਾਂ ਕਬੂਤਰ ਫੜਨ ਦਾ ਚਾਅ ਹੁੰਦਾ ਸੀਗਾ, ਕੋਈ ਬਾਜੀ ਦੀ ਨਹੀਂ ਹਨਾ, ਕੁਛ ਨਹੀਂ ਹੁੰਦਾ ਸੀ ਨਾ ਕੋਈ ਉੱਡਣਾ ਤਾਂ ਐਂ ਸੀ ਲਗਾ ਲੱਠਾ ਜਿਹੜਾ ਮਿਲ ਗਿਆ ਪਾਰ ਹੀ ਹੈ ਬਸ। ਦਿਨ ਬੜੇ ਚੰਗੇ ਸੀਗੇ, ਉਹ ਦਿਨ ਨਹੀਂ ਮੁੜ ਕੇ ਆਉਣੇ ਯਾਰ, ਹਨਾ। ਤੇ ਭੱਜਣਾ ਕਬੂਤਰਾਂ ਮਗਰ, ਨਵੇਂ ਕਬੂਤਰਾਂ ਛਤਰੀਆਂ ਭੜਕਾਉਣੀਆਂ, ਫੜਨੇ, ਲੁਕਾਉਣੇ, ਹਨਾ, ਬੜਾ ਉਹ ਸਿਰਾ ਸੀਗਾ ਯਾਰ। ਭਾਵੇਂ ਕਦੇ ਛੱਪੜਾਂ 'ਚ ਕੱਢਣੇ, ਕਦੇ ਕਿੱਥੋਂ ਲਾਹੁਣੇ, ਕਦੇ ਕੀ ਕਰਨਾ, ਕਦੇ ਕੀ ਕਰਨਾ। ਬੜਾ ਚਾਅ ਹੁੰਦਾ ਸੀ ਉਦੋਂ ਨਾਲ ਨਾਲ ਦੀਆਂ ਪਿੰਡਾਂ ਬਾਜ਼ੀਆਂ 'ਚ ਵੀ ਬਾਜੀ ਆਏ ਕਬੂਤਰ ਆਉਣਗੇ ਫੜਾਂਗੇ। ਹੁਣ ਤਾਂ ਸਾਰੇ ਚਾਅ ਜੀ ਮਰ ਗਏ। ਚਲੋ ਆ ਉੱਤੇ ਢੱਕਣ ਜਿਹਾ ਲਾਉਣਾ ਸੀ ਉਹਦਾ ਯਾਰ ਮੈਂ। ਮੌਸਮ ਖਰਾਬ ਹੈ, ਵਿੱਚ ਪਾਣੀ ਪਈ ਜਾਊਗਾ ਆਪਣੇ 7 ਸਟਾਰ ਕੋਠੇ ਦੇ। ਤੇ ਚਲੋ ਚੱਲਦੇ ਆਂ ਫਿਰ ਘਰੇ ਆਪਾਂ। ਵਿਊ ਚੈੱਕ ਕਰੋ ਬਾਬੇ ਯਾਰ, ਇੱਕ ਮਿੰਟ ਫਲੈਸ਼ ਬੰਦ ਕਰਕੇ। ਹਾਂਜੀ, ਹੁਣ ਦੇਖੋ ਕਿਆ ਬਾਤਾਂ ਨੇ। ਥੋੜੀ ਥੋੜੀ ਬਿਜਲੀ ਲਿਸ਼ਕ ਰਹੀ ਆ ਨਾ। ਅੱਜ ਯਾਰ ਮਨ ਜਿਹਾ ਪਤਾ ਨਹੀਂ ਇੰਨਾ ਕਾਹਤੋਂ ਖਰਾਬ ਯਾਰ। ਅੱਜ ਮੰਨ ਕੇ ਚੱਲ ਵੀ ਨਾਲੇ ਕੰਮ ਸੀਗਾ ਮਨ, ਅੱਜ ਕਣਕ ਵਢਾਈ ਸੀਗੇ ਤੁਹਾਡੇ ਸਾਹਮਣੇ, 1% ਵੀ ਧਿਆਨ ਹੈ ਨਹੀਂ ਸੀ ਮੇਰਾ ਕਣਕ 'ਚ, 1% ਵੀ, ਹਨਾ। ਮੈਂ ਬੋਲਾ ਜਿਹਾ ਬਣ ਕੇ ਤੁਰਿਆ ਫਿਰਿਆ ਬਾ, ਹਨਾ। ਦਾਤੀ ਮੇਰੇ ਕੋਲੇ ਸੀ, ਬਸ ਮੈਂ ਮਸ਼ੀਨ ਦੇ ਮਗਰ ਮਗਰ ਗੇੜੇ, ਮਗਰ ਮਗਰ ਗੇੜੇ, ਉਹੀ ਲੈ ਕੇ ਆਲਿਆ ਹਾਂ। ਦਿਮਾਗ ਪਤਾ ਨਹੀਂ ਕਿੱਥੇ ਫਿਰਦਾ ਯਾਰ। ਚਲੋ ਚੱਲਦੇ ਆਂ ਘਰ ਨੂੰ। ਵੈਸੇ ਵੈਦਰ ਬੜਾ ਸੋਹਣਾ ਬਣਿਆ, ਹੋਰ ਗੱਲਾਂ ਗੱਲਾਂ। ਆ ਗਏ ਲਿਓ ਬੇਟਾ, ਲਿਓ। ਭਾਵੇਂ ਅੰਦਰ ਛੰਡ ਕੱਢੀ ਜਾਂਦਾ ਓਏ ਹੋ, ਕੂਲਰ ਵੀ ਆਪਣਾ ਕਬੂਤਰੀ ਨੂੰ ਚੱਲ ਵਧੀਆ ਹੋਇਆ। ਲਾਈਟਾਂ ਲੂਟਾਂ ਛੱਡ ਮੁੰਡਿਆ ਸਾਰੀਆਂ ਯਾਰ, ਇੱਥੋਂ ਬਾਅਦ ਚੋਂ ਲੱਗ ਜਾ ਛੱਡਣ। ਸਾਰੇ ਘਰ 'ਚ ਜਗਮਗ ਜਗਮਗ ਕਰਦੇ, ਠੀਕ ਹੈ ਕਿ ਨਹੀਂ? ਹਾਂ ਪੁੱਤ ਲਿਓ, ਕਿਵੇਂ ਐ? ਰੱਖੀ ਰਾਖੀ ਘਰ ਦੀ ਪੂਰੀ ਰਾਖੀ ਰੱਖੀ ਫਿਰ। ਓਏ ਇੱਥੇ ਹੀ ਐ, ਮੈਂ ਕਿੱਥੇ ਜਾਣਾ? ਲੈ ਤੇ ਕੰਜਰ ਦਾ ਮੋਹ ਬੜਾ ਕਰਦਾ ਇੱਕ ਤੈਨੂੰ ਆਇਆ ਵੀ ਮੇਰਾ ਮਾਲਕ ਛੱਡ ਕੇ ਨਾ ਜਾ ਵੜਿਆ, ਮੈਨੂੰ ਆਇਆ ਦੇਖੀ ਲੈ। ਲੈ ਕੰਜਰ ਦਾ ਸੰਦ ਖਾਣੀ ਆ। ਨਾ ਨਾ ਯਾਰ, ਆ ਤਾਂ ਗਿਆ ਘਰੇ ਫਿਰ ਮੈਂ ਹੁਣ। ਐਂ ਕਾਹਤੋਂ ਕਰਦਾ? ਲੈ ਲੈ ਲੈ, ਮੋਹ ਬਾਹਲਾ ਕਰਦਾ ਚੰਦਰਾ। ਇੱਕ ਆ, ਇੱਕ ਇਹਦਾ ਮੋਹ ਮਾਰਦਾ ਮੈਨੂੰ, ਹੋਰ ਤਾਂ ਕੋਈ ਨਹੀਂ। ਕੰਮ ਤਾਂ ਕਰਨ ਨੂੰ ਗਲਤ ਕਰ ਦਗੇ, ਇਹਦਾ ਮੋਹ ਮਾਰਦਾ ਹੈ। ਕੰਜਰ ਦਾ ਨਾ ਹੋਵੇ ਤਾਂ ਸੁੱਡਲ ਜਾ। ਕਾਵੇਂ ਕੰਨ ਕੁੰਨ ਬੇੜੀ ਕਬੂਤਰਾਂ ਬਿੱਠਾਂ ਨਾਲ ਕਰਦੀ ਜਾ। ਨਾਲ ਹੀ ਇੱਥੇ ਹੀ ਆ ਮੈਂ। ਨਹੀਂ ਨਹੀਂ, ਅੰਦਰ ਨਹੀਂ ਆਉਣਾ ਕਬੂਤਰਾਂ ਅੰਦਰ। ਇੱਕ ਮਿੰਟ, ਆਹ ਤਾਂ ਖਾ ਗਏ, ਇਹ ਤਾਂ ਖਾ ਗਏ। ਚੱਲ ਚੱਲ ਚੱਲ, ਛੇਤੀ ਦਾਣੇ ਪਾਈਏ, ਮੁੜ ਕੇ ਲਾਈਟ ਨਾ ਜਾ ਵੜੇ। ਤੇ ਵੀਡੀਓ ਵਗੈਰਾ ਨਹੀਂ ਲਾਈ ਸੀ ਬਈ, ਜਲਦੀ ਜਲਦੀ ਆਉਣ ਸਾਰ ਹੀ ਦਾਣੇ ਕੀਤੇ ਤਿਆਰ, ਪਾਣੀ ਕੀਤਾ ਤਿਆਰ। ਮੈਨੂੰ ਐਂ ਸੀ ਵੀ ਲਾਈਟ ਨਾ ਚੱਲ ਜੇ ਹਨਾ। ਮੀਂਹ ਪੈ ਕੇ ਹਟਿਆ, ਹਲਕੀ ਹਲਕੀ, ਹਲਕੀ ਤਾਂ ਨਹੀਂ, ਕਣੀਆਂ ਤਾਂ ਪੂਰਾ ਮੋਟੇ ਰੁਪਈਆਂ ਵਰਗੀਆਂ, ਪਰ ਡਿੱਗੀਆਂ ਥੋੜਾ ਚਿਰ ਹੀ, ਠੀਕ ਹੈ। ਤੇ ਇੱਕ ਹੋਰ ਮਾਦਾਵਾਂ ਚ ਨਰ ਫੜਿਆ ਗਿਆ, ਰੰਨਾਂ ਚ ਧੰਨਾ। ਉਹ ਦੇਖੋ ਰੰਨਾਂ ਚ ਧੰਨਾ ਬਣਾ ਬੈਠਾ ਹੈ। ਰੰਨਾਂ ਚ ਧੰਨਾ। ਹਾਂ, ਕੋਈ ਬੁੜੀਆਂ ਚ ਬੰਦਾ ਬੈਠਾ ਹੁੰਦਾ ਨਾ, ਨਾ, ਕੋਈ ਉਹ ਕਹਿੰਦੇ ਨੇ, ਕੋਈ ਬੁੜੀਆਂ ਚ ਬੰਦਾ ਬੈਠਾ, ਕਹਿੰਦੇ ਵੇਖ ਕਿਵੇਂ ਰੰਨਾਂ ਚ ਧੰਨਾ ਬਣਿਆ ਬੈਠਾ। ਆ ਰਿਹਾ ਰੰਨਾਂ ਧੰਨਾ, ਵੇਖੋ ਆ ਸਾਰੀਆਂ ਰੰਨਾਂ ਤੇ ਆਓ ਬੈਠਾ ਧੰਨਾ। ਚੱਕ ਲਈਏ ਜਾ ਕੇ ਧੰਨੇ ਨੂੰ। ਇਹੀ ਪਿੱਲ ਪੈਂਦੇ, ਇਹੀ ਬਿਮਾਰ ਕਰ ਜਾਂਦੇ ਕਬੂਤਰਾਂ। ਗਰਮੀ ਇੰਨੀ, ਆਂਡੇ ਸਟਾਈ ਜਾਂਦੇ, ਢੇਰ ਲਵਾ ਦੇ ਕੰਜਰ ਦੇ, ਫੈਕਟਰੀ ਲੱਗੀ ਹੁੰਦੀ ਆਂਡਿਆਂ ਦੀ, ਖੜ ਜਾ ਚੱਕ ਕੇ ਲਿਆਉਂਦੇ ਮੈਨੂੰ। ਲੱਗੀ ਵੀਡੀਓ?
ਲੱਗੀ।
ਛੱਡ ਦਈਏ ਤੈਨੂੰ। ਇਹ ਬੱਚਾ।
ਬੱਚਾ ਫੜਦੇ ਸੀ ਭਰਾਵਾ। ਚੋਬਰ ਕਹਿੰਦਾ ਇੰਨੀ ਇੰਨੀ ਮੋਜ ਹੀ ਕਹਿੰਦਾ ਉਹਨਾਂ ਦੇ ਆ, ਠੀਕ ਹੈ ਕਿ ਨਹੀਂ? ਮੇਰੀ ਹਾਸੀ ਨਿਕਲ ਗਈ। ਮੈਂ ਜਿੱਤੇ ਜਿੱਤੇ ਤੇ ਦਿੱਤੇ ਮੋਜ ਤਾਂ ਸਾਰੀ ਕਿਤੇ ਆਊਗੀ ਹੁਣ।
ਧੰਨਾ।
ਜਿੱਤੇ ਜਿੱਤੇ ਆ ਖੁੱਡਿਆਂ 'ਚ ਕਬੂਤਰ ਗਏ ਆ ਆਪਣਿਆਂ ਚੋਂ, ਉੱਥੇ ਮੋਜਾਂ ਹੀ ਮੋਜਾਂ, ਐਨ ਮੋਜ ਪਿਆਰੇ ਕਬੂਤਰਾਂ ਜਿਹੜਾ ਮੋਜਾਂ ਡੱਕਿਆਂ ਵਾਲੀਆਂ ਮੋਜਾਂ ਨਿਕਲ ਗਈਆਂ ਮੰਗਾ ਨਾ ਮੋਜਾਂ ਲੋਟ ਨੂੰ ਗਏ।
ਪੂਰੀ ਮੋਜ ਆ ਗਈ। ਉਹ ਨੀ ਲੋਟ ਹੁੰਦੀਆਂ।
ਚਲੋ ਦੇਖਦੇ ਆ ਯਾਰ ਹਨਾ, ਅਜੇ ਪੱਕਾ ਨਹੀਂ ਪਤਾ। ਓਕੇ ਬਾਬਾ ਫੇਰ ਛੱਡਤਾ, ਪਾਣੀ ਰੱਖ ਦੇ, ਖੜ ਜਾ ਨਾਲ ਦੇਣਾ। ਇੱਕ ਮਿੰਟ, ਉਹਦੇ ਵਿੱਚ ਦਵਾਈ ਪਾਈ ਸੀ ਮਾੜੀ ਮੋਟੀ।
ਤੈਨੂੰ ਮਗਰੋਂ ਸਾਰਾ ਹੀ ਲਵੇੜਤਾ ਕੁੱਤੇ ਨੇ।
ਆਇਓ, ਕੋਈ ਨਾ ਕੋਈ ਨਾ, ਮੈਂ ਨਹਾਉਣਾ ਹੀ ਐ।
ਗੈਜਟ ਵਿਖਾਦਾ।
ਆਇਓ ਆਇਓ ਆਇਓ।
ਉਹ ਤਾਂ ਜਾਨ ਸਾਰੀ ਡੇਗ ਲਿਆ ਉਹਨੇ ਤਾਂ।
ਆਇਓ ਆਇਓ।
ਉਹ ਡੇਗ ਲਿਆ।
ਹਾਂ, ਵੱਡਾ ਬਾਲਾ ਇਹ। ਕਬੂਤਰਾਂ ਨੂੰ ਵੀ ਰੱਖ ਦਿੱਤਾ ਪਾਣੀ। ਹਾਂਜੀ, ਹੁਣ ਕਹਿ ਸਕਦੇ ਆਪਾਂ ਸਾਰੇ ਖੁੱਡਿਆਂ 'ਚ ਦਾਣੇ ਪਾਣੀ ਦੀ ਰਿਪੋਰਟ ਹੋ ਗਈ ਓਕੇ, ਹੁਣ ਟੈਨਸ਼ਨ ਫ੍ਰੀ, ਬਸ ਹੁਣ ਆਪ ਦਾ ਰੋਟੀ ਪਾਣੀ ਦਾ ਰਹੇਗਾ ਜੁਗਾੜ ਸਾਰਾ। ਹਾਂਜੀ ਮੇਰੇ ਵੀਰੋ, ਆ ਗਏ ਤੇਰੇ ਘਰੇ ਜੀ, ਤੇ ਜਿੰਨੀ ਘਰੋਂ ਮਿਲੀ ਆਪਾਂ ਨੂੰ ਦਹੀਂ ਲਿਆਂਦੀ। ਬਾਕੀ ਚੱਲਦੇ ਆਪਾਂ ਸੇਠਾਂ ਦੀ ਦੁਕਾਨ ਤੇ ਜਾਂ ਉਹਨਾਂ ਦੇ ਸਰਜੀਤ ਕੇ, ਉਹਨਾਂ ਤੋਂ ਲੈ ਕੇ। ਦਹੀਂ ਵੀ ਲਿਆਂਦੀ ਤੇ ਲੇਜ ਲਿਆਂਦੀ, ਕੁਰਕੁਰੇ ਲਿਆਂਦੇ, ਇੱਕ ਸਟਿੰਗ ਵੀ ਲਿਆਂਦੀ। ਤੇ ਬਸ ਬਈ ਮੈਂ ਪਹਿਲਾਂ ਨਾ ਕਬੂਤਰਾਂ ਨੂੰ ਦਹੀਂ ਦੂਹੀਂ ਦੇ ਕੇ ਨਿਬੇੜਦਾ ਕੰਮ ਹਨਾ, ਤੇ ਉਦੋਂ ਬਾਅਦ ਹਜੇ ਆਪ ਨਹਾਉਣਾ, ਵੀਡੀਓ ਐਡਿਟ ਕਰਕੇ ਅਪਲੋਡ ਕਰਨੀ ਹੈ, ਰੋਟੀ ਖਾਣੀ ਆਪ, ਲੀਓ ਨੂੰ ਲਿਆ ਦੇਣੇ, ਮਤਲਬ 12-1 ਵਜੇ ਤੱਕ ਦਾ ਪ੍ਰੋਸੈਸ ਹੈਗਾ ਆਪਣਾ ਰਾਤ ਦਾ ਵੀ ਹਨਾ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਪਹਿਲਾਂ ਕਬੂਤਰਾਂ ਦਾ ਕੰਮ ਨਿਬੇੜੀਏ ਸਾਰਾ ਆਪਾਂ। ਉਹ ਅੰਦਰ ਬੈਠੀ ਜਿਹੜੀ ਕਬੂਤਰੀ ਸੱਚ, ਇਹਦੀ ਕੰਡੀਸ਼ਨ ਬਹੁਤ ਵਧੀਆ ਹੋ ਗਈ ਬਾਬੇ ਦੀ ਕਿਰਪਾ ਨਾਲ, ਤੇ ਇਹਨੂੰ ਵੀ ਮੈਡੀਸਿਨ ਵਗੈਰਾ ਦੇਣੀ ਹੈਗੀ। ਕਬੂਤਰਾਂ ਦਾ ਕੰਮ ਨਿਬੇੜਤਾ ਜੀ, ਸਿਰਫ ਕਬੂਤਰੀ ਦੇ ਇੱਕ ਇੰਜੈਕਸ਼ਨ ਲਾਉਣਾ ਰਹਿ ਗਿਆ, ਉਹ ਆ ਕੇ ਲਾ ਦਿਆਂਗੇ। ਹੁਣ ਘਰੇ ਚੱਲੀਏ ਯਾਰ, ਨਹਾ ਆਈਏ, ਰੋਟੀ ਖਾ ਆਈਏ, ਤੇ ਨਾਲੇ ਆਪਣੇ ਲਿਓ ਵਾਸਤੇ ਰੋਟੀ ਲਈ ਯਾਰ ਵਿਚਾਰੇ ਵਾਸਤੇ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ, ਲਿਓ ਵਾਸਤੇ ਰੋਟੀ ਲੱਸੀ ਲੈ ਜਾਂਦੀ। ਪਹਿਲੇ ਨੰਬਰ ਤੇ ਰੋਟੀ ਲੱਸੀ ਪਾ ਦਈਏ ਆਪਾਂ। ਆ ਗਏ ਸੀ ਇੱਧਰਲੇ ਘਰੇ,
ਨਹਾਈ ਧੋਈ ਕਰ ਜਾਂਦੀ ਸੀ, ਹੈਂ, ਤੇ ਰੋਟੀ ਰੂਟੀ ਖਾ ਜਾਂਦੀ ਸੀ। ਉਹ ਤਾਂ ਪਹਿਲਾਂ ਹੀ ਖਾ ਜਾਂਦੀ ਮੈਨੂੰ ਲੱਗਦਾ ਨਾ, ਮੈਂ ਲੀਓ ਨੂੰ ਵੀ ਰੋਟੀ ਲੱਸੀ ਪਾ ਦਿੱਤੀ ਸੀਗੀ। ਤੇ ਸਟਿੰਗ ਚੱਕ ਲਿਆਂਦੀ ਸੀ। ਤੇ ਊਂ ਤਾਂ ਤੁਹਾਨੂੰ ਪਤਾ ਹੈ ਵੀ ਗਰਮੀ ਦਾ ਮੌਸਮ ਹੈ ਭਾਈ, ਫਰਿੱਜ 'ਚ ਜਿੰਨਾ ਟਾਈਮ ਪਈ ਓਨੇ ਟਾਈਮ ਚੀਜ਼ ਠੰਡੀ ਹੈ, ਜਦੋਂ ਫਰਿੱਜ 'ਚੋਂ ਕੱਢ ਲਈ 10-15 ਮਿੰਟਾਂ ਬਾਅਦ ਗਰਮ ਹੋ ਜਾਂਦੀ ਹੈ, ਠੀਕ ਹੈ ਕਿ ਨਹੀਂ? ਤੇ ਆਪਾਂ ਫਿਰ ਇੱਕ ਸਕੀਮ ਲਾਈ। ਇੱਕ ਮਿੰਟ ਖੜ੍ਹ ਜਾਓ, ਰੁਕੋ, ਦਿਖਾ ਕੇ ਤੁਹਾਨੂੰ। ਇੱਥੋਂ ਦਿਖ ਰਹੀ ਹੋਣੀ ਅਸਲ ਵਿੱਚ ਤੁਹਾਨੂੰ ਟੈਕਨੋਲੋਜੀ ਆ। ਇਹਦੇ 'ਚ ਬੋਤਲ 'ਚ ਲਈ ਪਾ ਸਟਿੰਗ ਮੈਂ, ਹੁਣ ਜਿੰਨੀ ਕੁ ਪੀਣੀ ਹੈ ਓਨੀ ਕੁ ਨੱਪ ਕੇ ਕੱਢ ਲਏ ਇੱਥੋਂ ਉੱਤੋਂ ਐਂ ਕਰਕੇ, ਠੀਕ ਹੈ ਕਿ ਨਹੀਂ? ਵਧੀਆ ਠੰਡੀ ਦੀ ਠੰਡੀ ਪਈ ਹੈ, ਘੰਟਾ ਹੋ ਗਿਆ ਪਾਈ ਨੂੰ, ਜਿੰਨੀ ਠੰਡੀ ਪਾਈ ਸੀ ਓਨੀ ਠੰਡੀ ਪਈ ਹੈ, ਸਹੀ ਹੈ ਨਾ? ਪਾਣੀ ਵਾਲੀ ਬੋਤਲ 'ਚ ਪਾ ਲਈ ਸਟਿੰਗ, ਪਾਣੀ ਵਾਲੀ ਨਹੀਂ ਵੈਸੇ, ਇਹ 'ਚ ਕੁਛ ਵੀ ਪਾ ਸਕਦੇ ਆ, ਚਾਹ ਪਾਣੀ ਕੁਛ ਵੀ ਪਾ ਸਕਦੇ ਇਹਦੇ 'ਚ ਯਾਰ, ਜਿਹੜਾ ਕੋਈ ਜੀ ਕਰੇ। ਠੰਡੇ ਤੇ ਠੰਡੀ ਚੀਜ਼, ਤੱਤੀ ਤੱਤੀ ਚੀਜ਼ ਪਈ ਰਹਿੰਦੀ ਆ। ਬਾਕੀ ਬਸ ਓਕੇ ਆ ਹਨਾ, ਆਪਣੀ ਕਬੂਤਰੀ ਦੀ ਕੰਡੀਸ਼ਨ ਸੈੱਟ ਹੈ ਜਮਾਂ। ਤੇ ਇਹਨੂੰ ਟੀਕੇ ਟੱਲੇ ਲਾ ਦੇਣਾ, ਹਾਂ ਟੀਕੇ ਟੱਲੇ ਲਾ ਤੇ ਇੱਕ ਦਵਾਈ ਦੇਣ ਰਹਿ ਗਈ, ਉਹ ਪਈ, ਉਹ ਵੀ ਦੇ ਕੇ ਪੈ ਜਾਗੇ। ਬਾਕੀ ਸਾਰਾ ਕੰਮ ਸੈੱਟ ਹੈ, ਲਿਓ ਵੀ ਉਧਰ ਪਿਆ ਹੈਗਾ। ਤੇ ਮੈਂ ਤਾਂ ਕਹਿੰਦਾ ਵਲੌਗ ਦੀ ਐਂਡਿੰਗ ਕਰ ਹੀ ਦਈਏ ਆਪਾਂ। ਓਕੇ ਜੀ, bye bye, good night, love you ਸਾਰੇ ਵੀਰਾਂ ਨੂੰ।